ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਵੀ ਜਿਹੜੀ ਆਪਾਂ ਇੰਟਰਕ੍ਰੋਪਿੰਗ ਕਰੀ ਸੀਗੀ ਬਤਾਊਆਂ ਵਿੱਚ ਧਨੀਆ ਤੇ ਪਾਲਕ, ਉਹਦਾ ਆਪਣਾ ਸਾਰਾ ਨਿਬੜ ਗਿਆ ਕੰਮ ਤੇ ਆਪਾਂ ਨੂੰ ਕੀ ਬਣਿਆ ਤੇ ਕੀ ਛੱਡਿਆ ਆਪਾਂ ਤੁਹਾਡੇ ਨਾਲ ਸਾਰਾ ਸਾਂਝਾ ਕਰਦੇ ਹਾਂ ਅੱਜ। ਤੇ ਟੋਟਲ ਤਕਰੀਬਨ 1,87,000 ਰੁਪਏ ਦਾ ਜਿਹੜਾ ਆਪਾਂ ਨੇ 1,87,200 ਰੁਪਏ ਦਾ ਇੱਥੋਂ ਆਪਾਂ ਨੇ ਧਨੀਆ ਤੇ ਪਾਲਕ ਆ ਜਿਹੜੀ ਉਹ ਟੋਟਲ ਵੇਚੀ ਹੈ। ਤੇ ਇਹ ਜਿਹੜਾ ਏਰੀਆ ਸੀਗਾ ਆਪਣਾ, ਇਹ ਤਕਰੀਬਨ ਤਕਰੀਬਨ 9 ਤੇ 4 13 ਤੇ 4 17 ਵਿੱਘੇ ਜਗ੍ਹਾ ਸੀਗੀ, 3.5 ਕਿੱਲਿਆਂ ਦੇ ਗੇੜ ਚ ਲਾ ਲਓ। ਤੇ 3.5 ਕਿੱਲਿਆਂ ਦੇ ਵਿੱਚੋਂ ਆਪਾਂ ਨੂੰ ਟੋਟਲ ਜਿਹੜੀ ਮਤਲਬ ਕਿ ਗਰੋਸ ਜਿਹੜਾ ਇਕੱਠਾ ਹੋਇਆ ਪੈਸਾ ਸਾਰਾ ਟੋਟਲ ਸੇਲ ਹੋਈ ਆ ਉਹ 1,87,200 ਦੀ ਹੋਈ ਹੈ, ਵਿੱਚੇ ਪਾਲਕ ਦੀ ਤੇ ਵਿੱਚੇ ਧਨੀਏ ਦੀ। ਤੇ ਇਹਦੇ ਵਿੱਚੋਂ ਆਪਾਂ ਨੂੰ 48,500 ਰੁਪਏ ਦਾ ਇਹਦੇ 'ਤੇ ਖਰਚਾ ਆ ਗਿਆ। ਇਹ 48,500 ਦਾ ਖਰਚਾ ਆਪਣਾ ਬੀਆਂ ਦਾ ਸੀ, ਵਿੱਚੇ ਲੇਬਰ ਦਾ, ਵੱਢਣ ਦਾ, ਟਰਾਂਸਪੋਰਟ ਦਾ, ਸਾਰਾ ਕਰਕੇ ਜੀ। ਤੇ ਆਪਣੇ ਕੋਲ ਜਿਹੜੀ ਇੱਥੋਂ ਟੋਟਲ ਧਨੀਏ ਤੇ ਪਾਲਕ ਦੇ ਖੇਤ ਚੋਂ ਟੋਟਲ ਬੱਚਤ ਹੋਈ ਉਹ ਹੋਈ ਆ 1,38,000 ਜੀ 500। ਤੇ ਜੇ ਆਪਾਂ ਇਹਨੂੰ ਕਹੀਏ ਵੀ 3.5 ਕਿੱਲਿਆਂ 'ਤੇ ਵੰਡੀਏ ਤਾਂ ਆਪਾਂ ਨੂੰ ਤਕਰੀਬਨ 39 40,000 39 39,500 ਰੁਪਇਆ ਬਣਿਆ। ਨਹੀਂ ਆਪਾਂ ਨੇ ਇਕੱਲੀ ਇੱਕ ਜਿਹੜੀ ਆਪਣੀ ਬਤਾਊਆਂ ਦੀ ਫਸਲ ਆ ਉਹੀ ਲੈਣੀ ਸੀ ਤੇ ਆਪਾਂ ਨੇ ਇੰਟਰਕ੍ਰੋਪਿੰਗ ਕਰਕੇ ਇਹ 40,000 ਨਾਲ ਆਪਣੇ ਗਾਹਾਂ ਜਿਹੜੀ ਫਸਲ ਹੈ ਇਹਦੇ 'ਤੇ ਪੂਰੇ ਖਰਚੇ ਚੱਕੂ। ਤੇ ਇਹਦੇ ਵਿੱਚ ਆਪਾਂ ਜਿਹੜੇ ਪਹਿਲੇ ਖਰਚੇ ਉਹਨਾਂ 'ਚ ਆਪਾਂ ਬਤਾਊਆਂ ਦਾ ਖਰਚਾ ਨਹੀਂ ਗਿਣਿਆ ਜੀ, ਕਿਉਂਕਿ ਉਹ ਆਪਾਂ ਇਸ ਫਸਲ 'ਤੇ ਨਹੀਂ ਪਾ ਸਕਦੇ। ਤੇ ਧਨੀਏ ਤੇ ਪਾਲਕ ਦੋਨਾਂ ਦੀ ਖੇਤੀ ਵਿੱਚੋਂ ਆਪਣੀ ਪਾਲਕ ਦਾ ਕੋਈ ਫਾਇਦਾ ਨਹੀਂ ਹੋਇਆ, ਉੱਧਰੋਂ ਨੁਕਸਾਨ ਹੀ ਹੋਇਆ। ਤੇ ਸਿਰਫ ਜਿਹੜੇ ਆਪਣੇ ਆਹ 13 ਵਿੱਘੇ ਦੇ ਗੇੜ 'ਚ ਧਨੀਆ ਸੀ, ਇੱਧਰੋਂ ਹੀ ਵੱਧ ਪੈਸਾ ਬਣਿਆ। ਪਾਲਕ ਤਾਂ ਆਪਾਂ ਵੱਢ ਕੇ ਟਾਲ 'ਤੇ ਸਿੱਟੀ ਆ, ਥੋੜ੍ਹੀ ਜਿਹੀ ਪਹਿਲਾਂ ਵੱਢੀ ਸੀ ਜਿਹੜੀ ਉਨੀ ਕੁ ਵਿਕੀ ਸੀਗੀ ਤੇ ਉਹਦੇ ਆਪਾਂ ਨੂੰ ਪੈਸੇ ਆ ਗਏ ਸੀ, ਮਤਲਬ ਕਿ ਪਾਲਕ ਆਪਣਾ ਬੀਜ ਦਾ ਖਰਚਾ ਮੁੜ ਗਿਆ ਸੀ। ਤੇ ਹੁਣ ਆਪਾਂ ਇਹਦੇ ਵਿੱਚ ਆਪਾਂ ਵਾਹੀ ਸ਼ੁਰੂ ਕਰਾਂਗੇ ਤੇ ਉਹਦੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ। ਹਲਾਂ ਨਾਲ ਵਾਹੀ ਕਰਨੀ ਆਪਾਂ ਟਰੈਕਟਰ ਨਾਲ, ਤੇ ਉਹਦੀ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ ਕਿਵੇਂ ਵਾਹੀ ਕਰਦੇ ਆ। ਤੇ ਅੱਗੇ ਅੱਗੇ ਫਿਰ ਇਹ ਬਤਾਊਆਂ ਦੀ ਫਸਲ ਆਪਾਂ ਨੂੰ ਕੀ ਕੁਝ ਦੇ ਰਹੀ ਹੈ, ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya।